ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਮੌਜੂਦ ਹਾਂ ਆਪਣੇ ਸ਼ਹਿਰ ਫਰੀਦਕੋਟ ਦੇ ਵਿੱਚ ਸ਼ੇਖ ਫਰੀਦ ਵਾਲਿਆਂ ਦੇ। ਇੱਥੇ ਕਿਸਾਨਾਂ ਦੇ ਵਰਤਣ ਵਾਲੇ ਹਰੇਕ ਤਰ੍ਹਾਂ ਦੇ ਸੰਦ ਤਿਆਰ ਕੀਤੇ ਜਾਂਦੇ ਆ। ਬਾਈ ਦੇ ਨਾਲ ਆਪਾਂ ਕਰਾਂਗੇ ਗੱਲਬਾਤ, ਬਾਈ ਆਪਣੇ ਨਾਲ ਆ। ਬਾਈ ਨੇ ਇੱਕ ਮਸ਼ੀਨ ਤਿਆਰ ਕੀਤੀ ਹੈ, ਕੱਲ ਨੂੰ ਜਾਣੀ ਹੈ। ਇਹ ਇੱਕੇ ਮਸ਼ੀਨ ਤੀਹ ਤੋਂ ਬੱਤੀ ਕੰਮ ਕਰਦੀ ਹੈ। ਬਾਈ ਨਾਲ ਪਹਿਲਾਂ ਹੀ ਮੇਰੀ ਗੱਲਬਾਤ ਹੋਈ ਹੈ। ਬਾਈ ਕਹਿੰਦੇ ਹਰਿਆਣਾ, ਯੂਪੀ ਸਾਰੇ ਏਰੀਏ ਦੇ ਵਿੱਚ ਆਪਣਾ ਮਾਲ ਜਾਂਦਾ। ਤੇ ਕਰਾਂਗੇ ਆਪਾਂ ਬਾਈ ਨਾਲ ਗੱਲਬਾਤ ਵੀ ਇਹ ਮਸ਼ੀਨ ਦੇ ਵਿੱਚ ਕੀ ਖਾਸ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਲਖਵੀਰ ਸਿੰਘ ਆ ਬਾਈ ਜੀ।
ਠੀਕ ਹੈ ਜੀ। ਤੇ ਬਾਈ ਜੀ ਆਪਣੀ ਫਰਮ ਬਾਰੇ ਦੱਸੋ ਜੀ।
ਫਰਮ ਆਪਣੀ ਹੈਗੀ ਬਾਈ ਜੀ Sheikh Farid Agrotech, Sadiq road, Faridkot.
ਠੀਕ ਹੈ ਜੀ। ਤੇ ਬਾਈ ਜੀ ਜਿਹੜੇ ਜ਼ਿਮੀਂਦਾਰਾਂ ਦੇ ਵਰਤਣ ਵਾਲੇ ਸੰਦੇ A to Z ਸਾਰੇ ਤਿਆਰ ਹੁੰਦੇ ਜੀ?
ਹਾਂਜੀ, A to Z ਬਾਈ ਆਪਾਂ ਦੋ ਹਜ਼ਾਰ ਸੱਤ ਤੋਂ ਅੱਠ ਤੋਂ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਅੱਜ ਆਪਾਂ ਕਿਸਾਨ ਵੀਰਾਂ ਨੂੰ ਇਹ ਮਸ਼ੀਨ ਬਾਰੇ ਦੱਸਣਾ ਜੀ, ਇਹਦੇ ਵਿੱਚ ਕੀ ਕੀ ਖਾਸ ਹੈ?
ਇਹ ਮਸ਼ੀਨ ਬਾਈ ਆਪਾਂ ਅੱਜ ਤੋਂ ਛੇ ਸਾਲ ਪਹਿਲਾਂ ਬਣਾਈ ਸੀ, ਜਿਹੜੀ ਆਪਾਂ ਬਣਾਈ ਸਿਰਫ ਮੱਕੀ ਵਾਸਤੇ, ਉਦੋਂ ਸਰੋਂ ਮੱਕੀ ਵਾਸਤੇ ਵੀ।
ਠੀਕ ਹੈ ਜੀ। ਠੀਕ ਹੈ ਬਾਈ।
ਹੁਣ ਆਪਾਂ ਮਸ਼ੀਨ ਜਿਹੜੀ ਇਹ ਬਣਾ ਰਹੇ ਹਾਂ ਪਿਛਲੇ ਛੇ ਸਾਲ ਤੋਂ, ਹੁਣ ਦੋ ਸਾਲ ਤੋਂ ਮਲਟੀ ਕ੍ਰੌਪ ਮਸ਼ੀਨ ਬਣਾ ਰਹੇ ਹਾਂ, ਵੀ ਜਿਹੜੀ ਆਪਣੀ ਹਰਿਆਣਾ, ਰਾਜਸਥਾਨ, ਯੂਪੀ ਦੇ ਵਿੱਚ ਮਤਲਬ ਸਭ ਤੋਂ ਜ਼ਿਆਦਾ ਮਸ਼ੀਨ ਜਾ ਰਹੀ ਹੈ ਮੱਕੀ ਵਾਸਤੇ, ਤੇ ਕਣਕ ਵੀ ਬੀਜ ਰਹੇ ਆ, ਬੱਤੀ ਫਸਲਾਂ, ਮਤਲਬ ਬੱਤੀ ਤੇਤੀ ਫਸਲਾਂ ਮਤਲਬ ਜਿਹੜੀ ਮਸ਼ੀਨ ਆਪਣੀ ਬੀਜ ਰਹੀ ਹੈ।
ਠੀਕ ਹੈ ਜੀ। ਅੱਛਾ, ਇਹ ਕਣਕ ਵੀ ਬੀਜਦੀ ਹੈ ਬਈ? ਨਹੀਂ, ਇਹ ਕਣਕ ਬੀਜਦੀ ਹੈ, ਮੱਕੀ ਬੀਜਦੀ ਹੈ?
ਹਾਂ, ਕਣਕ ਵੀ ਸਾਰੀਆਂ ਫਸਲਾਂ ਬੀਜ ਦਿੰਦੀ ਹੈ, ਜੋ ਮਰਜ਼ੀ ਬੀਜ ਲਓ, ਮੂੰਗੀ ਬੀਜ ਲਓ, ਚਣੇ ਬੀਜ ਲਓ, ਸਰੋਂ ਬੀਜ ਲਓ, ਗਵਾਰਾ ਬੀਜ ਲਓ, ਨਰਮਾ ਬੀਜੋ, ਮੱਕੀ, ਜੋ ਵੀ ਜਵਾਰ, ਜੋ ਵੀ ਬੀਜਣਾ ਤੁਸੀਂ ਬੈੱਡ ਦੇ ਉੱਤੇ।
ਠੀਕ ਹੈ ਬਈ।
ਇਹ ਬੈੱਡ ਪਲਾਂਟਰ ਇਹਨੂੰ ਕਹਿੰਦੇ ਆ, ਬੈੱਡ ਪਲਾਂਟਰ ਮਸ਼ੀਨ ਆ ਇਹ।
ਠੀਕ ਹੈ ਬਈ। ਇਹ ਕਿੰਨੇ ਸਾਲਾਂ ਤੋਂ ਬਈ ਆ ਜਿਹੜਾ ਇਹ ਪਲਾਂਟਰ ਤਿਆਰ ਕਰ ਰਹੇ ਹੋ?
ਆਪਾਂ ਛੇ ਸਾਲ ਤੋਂ ਜੀ।
ਤੇ ਕਿਹੜੇ ਕਿਹੜੇ ਏਰੀਏ 'ਚ ਆਪਣਾ ਯੂਪੀ, ਹਰਿਆਣਾ ਸਾਰੇ ਮਾਲ ਗਿਆ ਬਈ?
ਆਪਣਾ ਸਭ ਤੋਂ ਜ਼ਿਆਦਾ ਰਾਜਸਥਾਨ ਤੇ ਯੂਪੀ ਤੇ ਹਰਿਆਣਾ।
ਠੀਕ ਹੈ ਵੀ। ਉਧਰ ਏਰੀਏ 'ਚ ਬਈ ਜਿਵੇਂ ਆਹ ਸੁੱਕੀਆਂ ਫਸਲਾਂ ਜ਼ਿਆਦਾ ਚੱਲਦੀਆਂ ਹੈ ਨਾ, ਸਰੋਂ ਸਰ ਉਹਦੇ ਕਰਕੇ ਜ਼ਿਆਦਾ ਚੱਲਦਾ।
ਹਾਂ, ਸੁੱਕੀਆਂ ਫਸਲਾਂ ਉਹਦੇ ਕਰਕੇ।
ਠੀਕ ਹੈ ਜੀ। ਤੇ ਬਾਈ ਜੀ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਵੀ ਇਹਦੇ 'ਚ ਪੁਰਜੇ ਕਿਵੇਂ ਕੰਮ ਕਰਦੇ। ਕੈਮਰਾਮੈਨ ਮਾੜਾ ਜਿਹਾ ਇੱਧਰਲੀ ਸਾਈਡ ਆ ਜਾਓ ਜੀ।
ਇਹ ਵੀਰ ਜੀ ਲੱਗੀ ਹੋਈ ਹੈ ਪੁਲੀ ਜੀ, ਇਹਦੇ ਨਾਲ ਚੱਕਰ ਬਣਦੇ ਆ ਜੀ। ਆਹ ਆਪਣਾ ਗੇਅਰ ਆ ਜਾਂਦਾ ਇਹਦੇ ਉੱਤੇ, ਸਕੂਟਰ ਵਾਲਾ ਗੇਅਰ ਲੱਗਿਆ, ਇਹਦੇ ਵਿੱਚ ਪੰਜ ਗੇਅਰ ਨੇ, ਪੰਜ ਹੀ ਇਹ ਚ ਗਲਾਰੀਆਂ ਤੇ ਪੰਜ ਹੀ ਗਲਾਰੀਆਂ ਇੱਥੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਈ।
ਮੰਨ ਲਓ ਜਿੰਨਾ ਕੋਈ ਸਰੋਂ ਦਾ ਬੀਜ ਪਾਉਣਾ, ਮੰਨ ਲਓ ਚਾਰ ਸੌ ਗ੍ਰਾਮ ਦਾ, ਉਹ ਤੋਂ ਗੇਅਰ ਤੋਂ ਚੇਂਜ ਹੋ ਜਾਂਦਾ, ਗਲਾਰੀ ਤੋਂ ਚੇਂਜ ਹੋ ਜਾਂਦਾ, ਉਹਨੇ ਆਪਾਂ ਸਰੋਂ ਦਾ ਬੀਜ ਪਾ ਸਕਦੇ ਆ।
ਠੀਕ ਹੈ ਜੀ। ਠੀਕ ਹੈ ਬਈ।
ਜੇ ਮੱਕੀ ਬੀਜਣੀ ਆ, ਮੱਕੀ ਦੇ ਵਾਸਤੇ ਗੇਅਰ ਚੇਂਜ ਹੋ ਜਾਂਦਾ।
ਠੀਕ ਹੈ ਜੀ।
ਮੱਕੀ ਜਿਵੇਂ ਮੰਨ ਲਓ ਚਾਰ ਕਿਲੋ, ਛੇ ਕਿਲੋ, ਅੱਠ ਕਿਲੋ, ਬਾਰਾਂ ਕਿਲੋ ਤੱਕ ਮੱਕੀ ਪੈਂਦੀ ਆ, ਉਸ ਹਿਸਾਬ ਨਾਲ ਗੇਅਰ ਪਲੇਟਾਂ ਚੇਂਜ ਹੋ ਜਾਂਦੀਆਂ, ਉਸੇ ਹਿਸਾਬ ਨਾਲ ਹੀ ਮਤਲਬ ਗੇਅਰ ਚੇਂਜ ਹੋ ਜਾਂਦੇ ਆ।
ਓਕੇ।
ਆਹ ਜਿਹੜੀ ਡਿਸਕ ਲਾਈ ਆਪਾਂ, ਜਿਹੜਾ ਬੀ ਮਤਲਬ ਬੀ ਜਰਮੀਨੇਸ਼ਨ ਪਹਿਲਾਂ ਸਹੀ ਨਹੀਂ ਹੁੰਦੇ, ਹੁਣ ਇਹ ਡਿਸਕ ਲਾਤੀ ਹੈ ਵੀ ਜਰਮੀਨੇਸ਼ਨ ਸਹੀ ਹੋਵੇ ਬੀ ਜਿੰਨਾ ਵੀ।
ਠੀਕ ਹੈ ਬਈ। ਠੀਕ ਹੈ ਬਈ। ਠੀਕ ਹੈ ਬਈ।
ਉਹ ਬੈੱਡ ਦਾ ਕੰਮ ਕਰਦੀ ਆ, ਉਹ ਉਹ ਬੈੱਡ ਪਾਉਂਦਾ ਆਪਣਾ ਸਾਰਾ ਪ੍ਰੋਜੈਕਟ।
ਇਹ ਬਈ ਜਿਵੇਂ ਜਿਹੜਾ ਇਹ ਤੁਸੀਂ ਬਿਜਾਈ ਇਹ ਕਰਦੀ ਹੈ ਮਸ਼ੀਨ ਆਪਣੀ ਬਈ, ਇਹ ਬੈੱਡ ਤੇ ਹੀ, ਬੈੱਡਾਂ ਤੇ ਹੀ ਕਰਦੀ ਹੈ?
ਹੂੰ ਹਾਂ, ਬੈੱਡਾਂ ਦੇ ਉੱਤੇ ਹੀ ਕਰਦੀ ਆ। ਇਹਨੇ ਬੈੱਡ ਬਣਾਉਂਦੇ ਜਾਣਾ ਨਾਲ ਦੀ ਨਾਲ ਨਾਲ ਦੀ ਨਾਲ ਹੀ ਉੱਤੇ ਬਿਜਾਈ ਕਰਦੇ ਜਾਣਾ।
ਠੀਕ ਹੈ। ਜਿਵੇਂ ਬਈ ਆ ਮੂੰਗੀ ਬੀਜਦੇ ਆ ਬੈੱਡਾਂ ਤੇ, ਮੂੰਗੀ ਦੀ ਵਧੀਆ ਜਾਂਦ ਹੁੰਦੇ ਨੇ ਬਈ ਇਹਦੇ ਨਾਲ।
ਹਾਂਜੀ, ਮੂੰਗੀ ਮੂੰਗੀ ਤਾਂ ਹੁਣ ਅਸੀਂ ਰਾਜਸਥਾਨ ਘੱਟੋ ਘੱਟ ਨਹੀਂ ਬਾਰਾਂ ਤੇਰਾਂ ਸੌ ਕਿੱਲਾ ਅਸੀਂ ਆਪ ਖੁਦ ਕਰਵਾਇਆ। ਸਾਡੇ ਕੋਲ ਵੀਡੀਓ ਵੀ ਆ, ਤੁਹਾਨੂੰ ਦੇ ਦਾਂਗੇ ਅਸੀਂ।
ਠੀਕ ਹੈ ਬਈ। ਹਾਂ, ਲਾ ਲਾ ਦਿਆਂਗੇ ਵਿੱਚ ਹੀ ਵੀਡੀਓ ਤੇ।
ਤੇ ਹਾਂ, ਤੁਸੀਂ ਲਾ ਦਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂ।
ਹਾਂਜੀ
ਐਡੀ ਵਧੀਆ ਮੂੰਗੀ ਹੋਈ, ਗੱਲ ਛੱਡ ਦਿਓ। ਪਾਣੀ ਦੀ ਬਚਤ ਬਹੁਤ ਜ਼ਿਆਦਾ ਹੋਈ ਆ।
ਹਾਂਜੀ ਹਾਂਜੀ
ਹੁਣ ਇੱਕ ਵਿੱਘੇ ਦਾ ਪਾਣੀ ਪੰਜ ਵਿੱਘਿਆਂ ਨੂੰ ਲੱਗ ਜਾਂਦਾ ਦਾ।
ਹਾਂਜੀ। ਨਹੀਂ, ਬੈੱਡ ਤੇ ਜਿਹੜੀ ਮੂੰਗੀ ਨਾ ਵੈਸੇ ਝੜਦੀ ਵੀ ਜ਼ਿਆਦਾ, ਕਾਮਯਾਬ ਜ਼ਿਆਦਾ ਹੈ ਜੀ।
ਹਾਂ, ਜ਼ਿਆਦਾ ਕਾਮਯਾਬ ਆ।
ਤੇ ਗਵਾਰੀ ਵੀ ਬੈੱਡਾਂ ਤੇ ਵਧੀਆ ਬਈ।
ਬਹੁਤ ਵਧੀਆ ਗਵਾਰੀ, ਇੱਕ ਨੰਬਰ।
ਤੇ ਜਿਹੜੀ ਕਣਕ ਆ ਬਈ, ਕਣਕ ਫਿਰ ਇਹ ਬੈੱਡਾਂ ਤੇ ਬੀਜਦੀ ਬਈ?
ਹਾਂ, ਕਣਕ ਵੀ ਹੁਣ ਜਿਵੇਂ ਮੰਨ ਲਓ ਐਮਪੀ ਦੇ ਵਿੱਚ ਆ, ਐਮਪੀ ਦੇ ਵਿੱਚ ਬੈੱਡਾਂ ਤੇ ਕਣਕ ਬੀਜਦੇ ਆ।
ਹਾਂਜੀ, ਠੀਕ ਹੈ ਜੀ।
ਹਜੇ ਆਪਣੇ ਤਾਂ ਮਤਲਬ ਰੁਝਾਨ ਨਹੀਂ ਹੈਗਾ ਹਜੇ ਵੀ, ਹੈ ਨਹੀਂ ਰੁਝਾਨ ਆਪਣੇ ਇਸ ਤਰ੍ਹਾਂ ਦਾ।
ਆਪਣੇ ਏਰੀਏ ਤਾਂ ਘੱਟ ਹੈ ਜੀ, ਨਹੀਂ ਹੈ ਨਹੀਂ ਗੇ। ਹਾਂਜੀ ਹਾਂਜੀ,
ਐਮਪੀ ਦੇ ਵਿੱਚ ਅਸੀਂ ਮਸ਼ੀਨ ਭੇਜੀ ਆ, ਉੱਥੇ ਉਹਨਾਂ ਨੇ ਸਾਡੇ ਕੋਲ ਡਿਮਾਂਡ ਕੀਤੀ ਆ ਇਹ ਵੀ।
ਠੀਕ ਹੈ ਬਈ।
ਉੱਥੇ ਅਸੀਂ ਮਸ਼ੀਨ ਰੱਖ ਕੇ ਭੇਜ ਚੁੱਕੇ ਆ।
ਠੀਕ ਹੈ ਬਈ।
ਉਹਨਾਂ ਨੇ ਬੈੱਡਾਂ ਦੇ ਉੱਤੇ ਹੀ, ਸਾਡੇ ਕੋਲ ਵੀਡੀਓ ਵੀ ਹੈਗੀ, ਸਾਰਾ ਕੁਝ ਹੈਗਾ, ਉਹਨਾਂ ਨੇ ਕਣਕ ਬੈੱਡਾਂ ਦੇ ਉੱਤੇ ਬੀਜੀ ਹੋਈ ਆ।
ਓਕੇ। ਆਪਣੇ ਜਿਵੇਂ ਬਈ ਪੰਜਾਬ ਦੇ ਵਿੱਚ ਗੱਲ ਕਰੀਏ, ਆਪਣੇ ਤਾਂ ਮੱਕੀ ਹੋ ਗਈ ਤੇ ਮੂੰਗੀ ਹੋ ਗਈ, ਮੂੰਗੀ ਬਹੁਤ ਕਾਮਯਾਬ ਹੈ ਜੀ।
ਮੱਕੀ ਤੇ ਮੂੰਗੀ ਹੋ ਗਈ ਮੇਨ, ਬਸ ਮੂੰਗੀ ਜ਼ਿਆਦਾ ਆਪਣੇ, ਮੱਕੀ ਤੇ ਮੂੰਗੀ ਚੱਲਦੀ ਆ।
ਹਾਂਜੀ, ਤੇ ਰਾਜਸਥਾਨ ਏਰੀਏ 'ਚ?
ਰਾਜਸਥਾਨ 'ਚ ਸਰੋਂ ਤੇ ਨਰਮਾ ਤੇ ਸਰੋਂ, ਨਰਮਾ, ਮੂੰਗੀ ਤੇ ਗਵਾਰ ਤੇ ਕਣਕ। ਕਣਕ ਵੀ ਹੁਣ ਮਤਲਬ ਰੁਝਾਨ ਹੋਣਾ ਜਾਂਦਾ।
ਹਾਂਜੀ, ਕਣਕ ਜਾਨੀ ਉਧਰਲੇ ਏਰੀਏ ਕਰੀ ਜਾਂਦੇ।
ਹੂੰ
ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਤੁਸੀਂ ਵੀ ਦੱਸੋ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਵੇਂ ਲੱਗਿਆ ਜਿਹੜਾ ਬਾਈ ਦਾ ਇਹ ਨਵਾਂ ਪੁਰਜਾ ਤਿਆਰ ਕੀਤਾ ਬਾਈ ਨੇ। ਬਾਈ ਇਹਦੀ ਫਿਰ ਗਾਰੰਟੀ ਵੀ ਦਿੰਦੇ ਹੋ ਨਵਾਂ ਜਦੋਂ ਲਿਜਾਂਦਾ ਕੋਈ?
ਹਾਂ ਬਾਈ, ਇੱਕ ਸੀਜ਼ਨ ਦੀ ਦੀ ਵਾਰੰਟੀ ਹੁੰਦੀ ਹੈ ਬਾਈ।
ਠੀਕ ਹੈ ਜੀ।
ਹਾਂ, ਇਹਨੂੰ ਹੁੰਦਾ ਤਾਂ ਵੈਸੇ ਕੁਛ ਨਹੀਂ, ਸਾਰਾ ਬਾਈ ਲੋਹਾ ਹੀ ਆ ਜਿੰਨਾ ਵੀ ਹੈਗਾ, ਸਾਰਾ ਮੋਡੀਫਾਈ ਕੀਤਾ ਹੋਇਆ ਆਪਣਾ ਵੀ।
ਆ ਲੋਹੇ ਨੂੰ ਵੈਸੇ ਹੁੰਦਾ ਤਾਂ ਕੋਈ।
ਉਸ ਹਿਸਾਬ ਨਾਲ ਬੈੱਡ ਬਣਾ ਦੇਣਾ ਨੇ, ਬੈੱਡ ਬਣਾ ਕੇ ਬੀ ਪਾ ਦੇਣਾ ਸਿਰਫ, ਹੁੰਦਾ ਇਹਨੂੰ ਕੁਛ ਨਹੀਂ ਬਸ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਜੇ ਬਈ ਇਹਦੇ ਗੱਲ ਕਰੀਏ ਆਪਾਂ ਰੇਟ ਦੀ, ਰੇਟ ਕੋਈ ਜ਼ਿਆਦਾ ਤਾਂ ਨਹੀਂ ਰਹੂਗਾ, ਜੈਨੂਅਨ ਹੀ ਨੇ?
ਰੇਟ ਬਾਈ ਜਿਹੜੀਆਂ ਆਪਣੇ ਪਿਛਲੀ ਛੇ ਸਾਲ ਤੋਂ ਆਪਾਂ ਮਸ਼ੀਨ ਬਣਾ ਰਹੇ ਆ, ਇੱਕ ਬਣਾ ਰਹੇ ਆਪਾਂ ਚਾਰ ਲੈਣਾ ਦੀ, ਉਹ ਚ ਮੱਕੀ ਬੀਜਦੇ ਸੀ ਆਪਾਂ, ਉਹ ਮਸ਼ੀਨ ਆਪਾਂ ਹੁਣ ਦੇਈ ਜਾਂਦੇ ਆ ਇਸ ਟਾਈਮ ਤੇ ਪਚਾਸੀ ਹਜ਼ਾਰ ਦੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਬਈ।
ਇਹਦੇ ਨਾਲ ਨਹੀਂ ਇਹ ਉਹ ਮੱਕੀ ਬੀਜਦੀ ਆ।
ਉਹ ਕੱਲੀ ਮੱਕੀ ਬੀਜਦੀ ਬਈ?
ਜਿਹੜੀ ਆਹ ਮਲਟੀ ਕ੍ਰੌਪ ਮਸ਼ੀਨ ਆਪਾਂ ਹੁਣ ਪਿਛਲੇ ਬਣਾਈ ਜਾਂਦੇ ਆ ਦੋ ਸਾਲ ਤੋਂ, ਇਹ ਆਪਣੀ ਇੱਕ ਲੱਖ ਤੇ ਤੀਹ ਹਜ਼ਾਰ ਦੀ ਮਸ਼ੀਨ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਬਈ।
ਫਸਲਾਂ ਇਹ 'ਚ ਬੱਤੀ ਤੇਤੀ ਫਸਲਾਂ ਬੀਜੀਆਂ ਜਾਂਦੀਆਂ, ਜੋ ਮਰਜ਼ੀ ਬੀਜ ਲਓ ਬਾਈ ਜੀ, ਭਾਵੇਂ ਕੁਛ ਬੀਜੀ ਜਾਓ।
ਸਹੀ ਹੈ ਬਈ। ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਜੇ ਕੋਈ ਰਹਿ ਗਿਆ ਹੋਵੇ ਬਾਈ ਤੋਂ ਪੁੱਛਣ ਵਾਲਾ ਸਵਾਲ ਤਾਂ ਤੁਸੀਂ ਪੁੱਛ ਸਕਦੇ ਹੋ। ਉਸ ਨੰਬਰ ਤੇ ਕਾਲ ਕਰਕੇ ਬਾਈ ਦੇ ਨਾਲ ਕੋਈ ਵੀ ਹੋਰ ਜਾਣਕਾਰੀ, ਕੋਈ ਰੇਟ ਬਾਰੇ ਜਾਣਕਾਰੀ ਲੈਣੀ ਹੈ, ਸਾਰੀ ਬਾਈ ਜਾਣਕਾਰੀ ਦੇ ਦੇਣਗੇ। ਬਾਈ ਜੀ, ਕੋਈ ਕਿਸਾਨ ਵੀਰਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਬਈ ਇੱਕ ਵਾਰੀ ਸਾਨੂੰ ਜ਼ਰੂਰ ਮਿਲੋ?
ਹਾਂ ਹਾਂ ਜ਼ਰੂਰ ਬਾਈ ਜੀ, ਕਿਸਾਨ ਵੀਰ ਮਿਲਣ ਆ ਕੇ ਆਪਣੀ ਪੁਰਾਣੀ ਫਰਮ ਆ ਦੋ ਹਜ਼ਾਰ ਅੱਠ ਤੋਂ Sheikh Farid Agrotech ਆ। ਸਭ ਤੋਂ ਪਹਿਲਾਂ ਆਪਾਂ ਕੰਪਿਊਟਰ ਕਿਰਾਏ ਦੇ ਵਿੱਚ ਮਾਸਟਰ ਰਹੇ ਆ, ਬਣਾਉਂਦੇ ਰਹੇ ਆ, ਰੂਟਾਵੇਟਰ ਬਣਾਉਂਦੇ ਰਹੇ ਆ, ਬਹੁਤ ਰੂਟਾਵੇਟਰ ਬਣਾਇਆ ਤੇ ਕੰਪਿਊਟਰ ਕਰਾਇਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਮਤਲਬ ਵੀ ਮਤਲਬ ਸਾਡਾ ਪਾਣੀ ਵਾਲੇ ਟੈਂਕਰ, ਟੈਂਕੀਆਂ ਬਹੁਤ ਬਣਦੀਆਂ ਸਾਡੇ ਕੋਲ, ਪਾਣੀ ਵਾਲੇ ਵਾਟਰ ਟੈਂਕਰ, ਉਹ ਅਸੀਂ ਸਪਲਾਈ ਬਹੁਤ ਆ ਸਾਡੀ।
ਓਕੇ, ਪਾਣੀ ਵਾਲੀ ਟੈਂਕੀ। ਠੀਕ ਹੈ ਜੀ।
ਬੈੱਡ ਪਲਾਂਟਰ ਦੀ ਸਾਡੀ ਪਿਛਲੇ ਛੇ ਸਾਲ ਤੋਂ ਪੂਰੀ ਸਪਲਾਈ ਆ।
ਜਿਹੜੀ ਪਾਣੀ ਵਾਲੀ ਟੈਂਕੀ ਹੈ ਬਈ, ਉਹ ਫਿਰ ਸਟੀਲ ਦੀ ਬਣਦੀ ਆਪਣੀ?
ਉਹ ਉਹ ਸਾਰੀ ਸਟੀਲ ਦੀ ਬਣਦੀ ਸਾਡੀ।
ਠੀਕ ਹੈ, ਸਟੀਲ ਨੂੰ ਛੇਤੀ ਜੰਗਾਲ ਵੀ ਨਹੀਂ ਲੱਗਦੀ ਵੀ, ਹਨਾ?
ਹਾਂ, ਜੰਗਾਲ ਲੱਗਦੀ। ਉਹ ਅਸੀਂ ਮਤਲਬ ਦੋ ਹਜ਼ਾਰ ਅੱਠ ਤੋਂ ਹੀ ਬਣਾ ਰਹੇ ਹਾਂ।
ਓਕੇ
ਹਾਂ, ਉਹ ਵੀ ਸਾਡਾ ਪੁਰਾਣਾ ਕੰਮ ਹੀ ਹੈ।
ਓਕੇ। ਲਓ ਬਈ, ਜੇ ਕਿਸੇ ਕਿਸਾਨ ਵੀਰ ਨੇ ਕੋਈ ਜਾਂ ਪਿੰਡ 'ਚ ਕਿਸੇ ਪੰਚਾਇਤ ਨੇ ਕੋਈ ਟੈਂਕੀ ਬਣਾਉਣੀ ਹੋਵੇ ਤਾਂ ਬਾਈ ਟੈਂਕੀ ਵੀ ਸਟੀਲ ਦੀ ਤਿਆਰ ਕਰਦੇ ਆ।
ਆਪਣੇ ਏਰੀਏ, ਹਾਂ, ਆਪਣੇ ਫਰੀਦਕੋਟ ਜ਼ਿਲ੍ਹੇ ਦੇ ਬਠਿੰਡਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗਾ ਏਰੀਆ, ਜਿਵੇਂ ਮੰਨ ਲਓ ਇੱਧਰ ਬਠਿੰਡਾ ਹੋ ਗਿਆ, ਸਾਰਾ ਏਰੀਆ ਹਰਿਆਣੇ ਦੇ ਵਿੱਚ ਬਹੁਤ ਟੈਂਕੀ ਆਪਾਂ ਪਾਣੀ ਦੀ ਸਪਲਾਈ ਕੀਤੀ ਹੋਈ ਆ ਸਟੀਲ ਦੀ।
ਬਾਈ, ਕਿਹੜੇ ਕਿਹੜੇ ਏਰੀਏ 'ਚ ਟੈਂਕੀਆਂ ਤਾਂ ਆਮ ਗਈਆਂ ਹੁਣ? ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਜੀ। ਠੀਕ ਹੈ ਕਿਸਾਨ ਵੀਰੋ, ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।